ਬਾਣੀ ਦਾ ਅਭਿਆਸ ਕਰਦਿਆਂ ਜਿਉਂ-ਜਿਉਂ ਮਨ ਨਿਰਮਲ ਹੁੰਦਾ ਹੈ, ਕਿਉਂਕਿ ਪਹਿਲਾ ਕੰਮ ਤਾਂ ਬਾਣੀ ਮੈਲ ਹੀ ਸਾੜਦੀ ਹੈ ਜੀ। ਜਦੋਂ ਆਪਾਂ ਸ਼ੁਰੂਆਤ ਕਰਨੇ ਆ, ਮਨ ਕਿੱਧਰ ਭੱਜਦਾ, ਜੋ ਕੁਝ ਇਹਨੇ ਕਚਰਾ ਮਚਰਾ ਵਿੱਚ ਪਾਇਆ, ਉਹ ਸਭ ਕੁਝ ਨਿਕਲੀ ਜਾਂਦਾ। ਤੇ ਕਈ ਵਾਰੀ ਇੰਨਾ ਬੰਦਾ ਆਪਣੇ ਕੀਤੇ ਤੋਂ ਇੰਨਾ ਡਰਦਾ, ਨੇਮ ਛੱਡ ਜਾਂਦਾ ਹੈ, ਕਹਿੰਦਾ ਮਨ ਕੋਈ ਨਹੀਂ ਟਿਕਦਾ। ਮਹਾਰਾਜ ਕਹਿੰਦੇ ਆ, ਨਹੀਂ, ਇਹ ਨਹੀਂ ਟਿਕਦਾ ਤੇ ਮੈਲ ਹੈ। ਜਿੱਦਣ ਸ਼ਬਦ ਦੀ ਕਿਰਪਾ ਨਾਲ ਮੈਲ ਸੜ ਜਾਏਗੀ ਤੇ ਮਨ ਆਪਣੇ ਆਪ ਹੀ ਟਿਕ ਜਾਏਗਾ। ਜੇ ਤੂੰ ਚਾਹੇ ਜੀ ਮੈਂ ਮੈਲ ਧੋਣੀ ਹੈ ਤੇ ਸ਼ਬਦ ਹੀ ਮੈਲ ਧੋਂਦਾ ਹੈ। ਜਦੋਂ ਨਿਰਮਲ ਹੋ ਜਾਏ ਉਦੋਂ ਟਿਕਣ ਲੱਗ ਪੈਂਦਾ ਹੈ। ਜਦੋਂ ਗੁਰਮੁਖੋ ਟਿਕਣ ਲੱਗ ਜਾਵੇ, ਜਪਜੀ ਸਾਹਿਬ ਤੋਂ ਹੀ ਉਹਦੇ ਪੜ੍ਹਨ ਵਿੱਚ ਰਸ ਬਣ ਜਾਂਦਾ ਹੈ। ਜਦੋਂ ਰਸ ਬਣਨ ਲੱਗ ਪਵੇ ਉਦੋਂ ਇੰਦਰੇ ਵਾਸ਼ਨਾ ਤੋਂ ਮੁਕਤ ਹੋਣ ਲੱਗ ਪੈਂਦੇ ਆ।